ਅੱਜ ਬਹੁਤ ਸਤਿਕਾਰਯੋਗ ਸਾਡੇ ਸਥਾਨਕ ਸਰਕਾਰ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਇਸ ਇਲਾਕੇ ਦੀ ਨੁਮਾਇੰਦਗੀ ਕਰਨ ਵਾਲੇ ਐਮਐਲਏ ਸਾਹਿਬ ਇਹਨਾਂ ਜਸਵੀਰ ਰਾਜਾ ਜਿਨ੍ਹਾਂ ਨੇ ਇਸ ਇਲਾਕੇ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਸੋ ਅੱਜ ਇਸ ਪਿੰਡ ਦੇ ਵਿੱਚ ਜੋ ਪਿੰਡ ਦਾ ਜਿਹੜਾ ਹੈ ਸੱਪੜਾ ਉਥੇ ਸੀਜੇਵਾਲ ਮਾਡਲ ਵਾਸਤੇ 10 ਲੱਖ ਰੁਪਏ ਸੀ ਗ੍ਰਾਂਟ ਦਿੱਤੀ 10 ਲੱਖ ਨਰੇਗਾ ਦੇ ਵਿੱਚ ਤੇ ਉਹਦਾ ਅਦਗਾਟਨ ਅੱਜ ਕਰਨ ਵਾਸਤੇ ਆਏ। ਸੋ ਅ ਬਹੁਤ ਜਿਹੜਾ ਹੈ ਪਿੰਡਾਂ ਦੇ ਹਰ ਪਿੰਡ ਦੇ ਵਿੱਚ ਜਿਹੜਾ ਹੈ ਗੰਦੇ ਪਾਣੀ ਦੀ ਸਮੱਸਿਆ ਹੈ। ਇਹੇ ਪਾਣੀ ਟ੍ਰੀਟ ਹੋ ਕੇ ਖੇਤੀ ਨੂੰ ਲੱਗ ਜਾਏ। ਤੇ ਉਹਦੇ ਨਾਲ ਜਿੱਥੇ ਪ੍ਰਦੂਸ਼ਨ ਖਤਮ ਹੁੰਦਾ ਉਥੇ ਇਹ ਪਾਣੀ ਜਿਹੜਾ ਹੈਗਾ ਖੇਤਾਂ ਵਿੱਚ ਧਾ ਕੇ ਹਰਿਆਲੀ ਤੇ ਖੁਸ਼ਹਾਲੀ ਲਿਆ ਸਕਦਾ। ਸੋ ਉਹਦੇ ਵਾਸਤੇ ਨਗਰ ਮਸਾਬ ਵੀਡੀਓ ਸਾਹਿਬ ਤੇ ਸਾਰੇ ਇਲਾਕੇ ਦੀਆਂ ਜਿਹੜੀਆਂ ਸਾਰੀਆਂ ਸੇਵਾ ਤੇ ਪਹੁੰਚਿਆ ਆ ਰਾਂ ਦਾ ਧੰਨਵਾਦ ਕਰਦੇ ਆ ਤੇ ਗੁਰੂ ਨਾਨਕ ਪਾਸਾ ਦੇ ਅਮਰ ਪਰਬਤਨ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹੱਤ ਦਿਵਸ ਰਾਤ ਦੇ ਦਾਇ ਦਾਇਆ ਖਿਲੇ ਸਗਲ ਜਗਤ ਅੱਜ ਇਹ ਬਹੁਤ ਵੱਡੀ ਲੋੜ ਆ ਕਿ ਅਸੀਂ ਹਵਾ ਪਾਣੀ ਧਰਤੀ ਨੂੰ ਬਚਾਈਏ ਤਾਂ ਹੀ ਸਾਡਾ ਪੱਖ ਬਚੂਗਾ ਕਿਉਂਕਿ ਅਸੀਂ ਪਾਣੀ ਵਰਤਦੇ ਥੋੜਾ ਖਰਾਬ ਜਿਆਦਾ ਕਰ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਆ ਉਹ ਪਾਣੀ ਦੀ ਸਮੱਸਿਆ ਆ ਰਹੀ ਸੁੱਧ ਹਵਾ ਸੁੱਧ ਪਾਣੀ ਸੁੱਧ ਖਾਣ ਸਾਡਾ ਫੰਡਾਮੈਂਟਲ ਰਾਈਟ ਆ ਪਰ ਬਚਾਉਣਾ ਵੀ ਅਸੀਂ ਆ ਜਿੱਥੇ ਪਾਣੀ ਕਿੰਦੀ ਜਿੱਥੇ ਜਾਏ ਬਈ ਇਹ ਭਲਾ ਕਹੀਏ ਅਸੀਂ ਜਿੱਥੇ ਵੀ ਰਹਿ ਰਹੇ ਹਾਂ ਜਿੱਥੇ ਵੀ ਵਹਿ ਰਹੇ ਹਾਂ ਜਿੱਥੇ ਵੀ ਗੁਰੂ ਨੇ ਸਾਨੂੰ ਥਾਂ ਦਿੱਤੀ ਆ ਤੇ ਅਸੀਂ ਵਾਤਾਵਰਣ ਦਾ ਖਿਆਲ ਰੱਖਾਂਗੇ ਆਪ ਵੀ ਤੰਦਰੁਸਤ ਰਹਾਂਗੇ ਤਾਂ ਸਾਡੇ ਬੱਚਿਆਂ ਦਾ ਵੀ ਜਿਹੜਾ ਸੁਰੱਖਿਆਤ ਹੋਊਗਾ ਇਸੇ ਜਤਨ ਨਾਲ ਵਾਖ ਤੇ ਅੱਜ ਇਸ ਨਗਰ ਦੇ ਸਰ ਸਿਚੇ ਉਮਵਾਲ ਮੰਤਰੀ ਸਾਹਿਬ ਨੇ ਦੱਸ ਦਿੱਤਾ ਸੀਗਾ ਜਿਹੜਾ ਉਹਨਾਂ ਨੇ ਬਾਦ ਸ਼ਬਦ ਜਿੱਥੇ ਉਹਨੇ ਬੋਲਿਆ ਸੀ ਉਥੇ ਉਹਨੂੰ ਜਵਾਬ ਮਿਲ ਗਿਆ ਸੀ ਤੇ ਇਹ ਤੁਸੀਂ ਵੀ ਦੇਖਣਾ ਹੋਵੇ ਉਹਨੇ ਵੀ ਦੇਖਣਾ ਅੱਜ ਵੀ ਜਿਹੜਾ ਹੈਗਾ ਸਿਚੇ ਆਲ ਜਾ ਕੇ ਦੇਖ ਲਓ ਅਸੀਂ 1999 ਤੇ ਆਪਣੇ ਪਿੰਡ ਦੇ ਗੰਦੇ ਪਾਣੀ ਦਾ ਜਿਹੜਾ ਬਰਬੰਦ ਕੀਤਾ ਸੀ ਉਹ ਛੀਤੇਵਾਲ ਦਾ ਜਿਹੜਾ ਪ੍ਰਬੰਧ ਕੀਤਾ ਇਸੇ ਕਰਕੇ ਉਹਨੂੰ ਛੀਤੇਵਾਲ ਮਾਡਲ ਕਹਿੰਦੇ ਸੋ ਉਹੀ ਮਾਡਲ ਆ ਉਹੀ ਆ ਤੁਹਾਡੇ ਪਿੰਡ ਕਿ ਬਣ ਜਾਣਾ ਤੁਸੀਂ ਛੇਤੇ ਦੇਖ ਸਕਦੇ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅੱਜ ਬੜੀ ਖੁਸ਼ੀ ਆਲਾ ਦਿਨ ਆ ਕਿ ਸਾਡੇ ਬੜੇ ਸਤਿਕਾਰਯੋਗ ਐਮਪੀ ਸਰਵ ਰਾਜਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਛੀਤੇਵਾਲ ਜੀ ਅੱਜ ਖੁਦ ਪਿੰਡ ਸਾਡੇ ਇੱਥੇ ਹਲਕਾ ਟਾਂਡੇ 'ਚ ਪਹੁੰਚੇ ਨੇ ਨਾਲ ਸਾਡੇ ਐਮਐਲਏ ਟਾਂਡਾ ਜਸਵੀਰ ਰਾਜਾ ਗਿੱਲ ਜੀ ਤੇ ਸਾਡੇ ਐਸ.ਟੀ.ਐਮ ਸਰਬ ਸਾਡੀ ਪੂਰੀ ਟੀਮ ਤੇ ਇਥੋਂ ਦੇ ਮੌਜੂਦਾ ਸਰਪੰਚ ਤੇ ਸਾਫ ਕਸਰਪੰਚ ਤੇ ਅੱਜ ਦਾ ਜੋ ਦਿਨ ਰੱਖਿਆ ਗਿਆ ਕਿ ਅੱਜ ਆਤਾ ਇੱਕ ਉਦਘਾਟਨ ਹੋਇਆ ਅ ਅਸੀਂ ਮਿਲੇ ਲੋਕਾਂ ਨੂੰ ਇਥੇ ਦੱਸਿਆ ਕਿ ਕਾਫੀ ਦਿਨਾਂ ਤੋਂ ਕਾਫੀ ਸਮੇਂ ਤੋਂ ਇਹ ਪ੍ਰੋਬਲਮ ਇਹ ਛੱਪੜ ਦੀ ਸੀਗੀ ਉਹਦਾ ਨਵੀਨੀਕਰਨ ਕਰਕੇ ਅਸੀਂ ਆਪਾਂ ਸਿਚੁਏਸ਼ਨਲ ਮਾਡਲਸ ਸੀ ਆਪਾਂ ਨੂੰ ਕਨਵਰਟ ਕਰ ਰਹੇ ਹਾਂ ਤੇ ਮੈਂ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ ਬਾਬਾ ਜੀ ਨੂੰ ਜਿਹੜੇ ਖੁਦ ਆਪਣੇ ਘਰ ਕਮਲਾਨਾ ਉਦਘਾਟਨ ਕੀਤਾ ਤੇ ਪਿੰਡ ਦਾ ਜਿਹੜਾ ਆਨ ਵਾਲਾ ਸਮਾਜ ਦਾ ਤੇ ਪਾਣੀ ਦੀ ਸਮੱਸਿਆ ਛੱਪੜ ਸਮੱਸਿਆ ਉਹਦਾ ਪੱਕਾ ਹੱਲ ਹੋਊਗਾ ਤੇ ਮੈਂ ਧੰਨਵਾਦ ਵੀ ਕਰਦਾ ਬਾਬਾ ਜੀ ਨੇ ਜਿਹੜੀਆਂ ਪਿੰਡ ਨੂੰ ਇਸ ਹਲਕੇ ਨੂੰ ਇਹ ਵਾਟਰ ਟੈਂਕ ਦਿੱਤੇ ਹੈਗੇ ਉਹਨਾਂ ਦੇ ਵੀ ਧੰਨਵਾਦ ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਜ਼ਿਲ੍ਹਾ ਹੁਸ਼ਿਆਰ ਪਰਵੋਂ ਵੱਲੋਂ ਬਾਬਾ ਜੀ ਦਾ ਸਵਾਗਤ ਕਰਦਾ ਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਜੀ ਸਰ ਇਹ ਜਿਹੜਾ ਬਣਾਇਆ ਜਾ ਰਿਹਾ ਕਿੰਨੀ ਲਾਗਤ ਨਾਲ ਕਿੰਨੇ ਚਿਰ ਚ ਬਣਾਇਆ ਜਾਏਗਾ ਇਹ ਤਕਰੀਬਨ ਮੇਖਲ 20 ਲੱਖ ਦਾ ਬਜਟ ਹੈਗਾ ਤੇ 10 ਲੱਖ ਬਾਬਾ ਜੀ ਕਰ ਰਹੇ ਨੇ ਆਪਣੇ ਵੱਲੋਂ ਤੇ 10 ਲੱਖ ਜਿਹੜਾ ਹੈਗਾ ਪੰਚਾਇਤ ਮਹਿਕਮੇ ਚੋਂ ਮੁੰਰੇਗਾ ਚੋਂ ਹੋਏ ਸਬਾਬ ਮੇਕਰ ਬਬੀ ਗੁਰੂ ਦਾ 6 ਮਹੀਨੇ 6 ਮਹੀਨੇ ਤੱਕ ਕੰਪਲੀਟ ਹੋ ਜਾਏਗਾ ਸਾਰਾ ਪ੍ਰੋਜੈਕਟ ਜੀ ਜਿਹੜਾ ਸਰੇ ਬਣਾਇਆ ਜਾਣਾ ਜਿਹੜਾ ਇਹਦਾ ਪਾਣੀ ਹੋਗਾ ਉਹ ਨੂੰ ਦਿੱਤਾ ਜਾਏਗਾ ਖੇਤਾਂ ਨੂੰ ਦਿੱਤਾ ਜਾਏਗਾ ਜਾਂ ਕਿਸੇ ਪਾਕੇ ਸੀਵਰੇਜ ਕੇ ਪਾਸੇ ਸਪਲਾਈ ਕੀਤਾ ਜਾਏਗਾ ਨਹੀਂ ਜਰੂਰ ਖੇਤੀ ਨੂੰ ਖੇਤਾਂ ਨੂੰ ਖੇਤੀ ਨੂੰ ਲੱਗੇ ਸੋਇਲ ਕਨਰਵੇਸ਼ਨ ਨੋਟਿਸ ਬੈਂਦੀ ਪਾਣੀ ਟ੍ਰੀਟ ਕਰਕੇ ਖੇਤੀ ਨੂੰ ਲੱਗੇ ਜੀ ਠੀਕ ਹੈ ਉਹ ਜਿਹੜਾ ਟ੍ਰੀਟਮੈਂਟ ਜਿਹੜਾ ਪਾਣੀ ਹੋਊਗਾ ਉਹਦੇ ਫਿਰ ਨਾਲੇ ਬਣਾਏ ਜਾਣਗੇ ਕਿ ਸਿਵਰੇਜ ਲੋਕਾਂ ਦੇ ਖੇਤਾਂ ਤੱਕ ਪਹੁੰਚਾਇਆ ਜਾਊਗਾ ਪਾਈਪਲਾਈਨ ਜਿਹੜਾ ਹੈ ਉਹ ਸਰਲ ਕੰਜ਼ਰਵੇਸ਼ਨ ਵਾਲਿਆਂ ਨੂੰ ਬੇਨਤੀ ਕਰਾਂਗੇ ਪਾਈਪਲਾਈਨ ਰਾਹੀਂ ਖੇਤਾਂ ਨੂੰ ਪਹੁੰਚ ਕਰਦਾਂਗੇ ਲੱਗੇ ਸੋਲਰ ਪੰਪ ਲੱਗੇ ਖੇਤੀ ਨੂੰ ਲੱਗੂ ਜੀ ਜਿਹੜਾ ਮਾਡਲ ਜਿਹੜਾ ਤੁਸੀਂ ਉਪਰ ਪਿੰਡਾਂ ਦੇ ਵਿੱਚ ਹੋਇਆ ਸਾਰੇ ਜ਼ਿਆਦਾ ਜਿਹੜਾ ਹੈਗਾ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਬਣਿਆ ਕਾ ਕੀ ਪਲਾਨ ਹੈ ਤਾਂ ਹੋਰ ਕਾ ਹੁਣ ਤਾਂ ਸਰਕਾਰ ਨੇ ਇਹਨੂੰ ਅਪਣਾਉਂਗੇ ਦੇਖਦੇ ਕਿੰਨੇ ਸਰਕਾਰ ਪੈਸੇ ਦੇ ਰਹੀ ਹੈ ਪਿੰਡਾਂ ਨੂੰ ਇਹ ਬਣੂ ਜੀ